ਰੇਹੜੀ ਤੇ ਆਂਡੇ ਵੇਚਣ ਵਾਲੇ ਇਸ ਵਿਅਕਤੀ ਦਾ ਪੁੱਤ ਬਣ ਗਿਆ ਜੱਜ। ਦੇਖੋ, ਦਿਨ ਰਾਤ ਮਿਹਨਤ ਕਰਕੇ ਕਿਵੇਂ ਪਿਤਾ ਦੇ ਗਰੀਬੀ ਦਾ ਮੁੱਲ ਮੋੜਿਆ ਏ। ਇਸ ਸਟੋਰੀ ਨੂੰ ਸ਼ੇਅਰ ਜ਼ਰੂਰ ਕਰਿਓ, ਇਹ ਬਹੁਤ ਸਾਰੇ ਬੱਚਿਆਂ ਨੂੰ ਬਹੁਤ ਕੁਝ ਸਿਖਾਏਗੀ। ਸੋ ਇਸ ਸਟੋਰੀ ਨੂੰ ਹਰ ਇੱਕ ਘਰ ਦੇ ਵਿੱਚ ਜ਼ਰੂਰ ਪਹੁੰਚਾਇਓ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਇੱਕ ਆਂਡੇ ਵੇਚਣ ਵਾਲੇ ਦਾ ਬੇਟਾ, ਸ਼ਾਇਦ ਕੋਈ ਸੋਚੇਗਾ ਤੇ ਕਹੇਗਾ ਕਿ ਸ਼ਾਇਦ ਉਹ ਵੀ ਅੱਗੇ ਜਾ ਕੇ ਆਂਡੇ ਹੀ ਵੇਚੇਗਾ, ਸ਼ਾਇਦ ਉਹ ਵੀ ਆਪਣੇ ਪਿਤਾ ਦੇ ਨਾਲ ਰੇਹੜੀ ਤੇ ਖੜ ਕੇ ਆਂਡੇ ਹੀ ਜੇ ਉਹ ਲੋਕਾਂ ਨੂੰ ਦਵੇਗਾ, ਪਰ ਇਸ ਦੇ ਉਲਟ ਹੋਇਆ ਹੈ। ਪਿਤਾ ਨੇ ਕਿਹਾ ਕਿ ਮੈਂ ਮਿਹਨਤ ਕਰਾਂਗਾ, ਮੈਂ ਆਂਡੇ ਦੀ ਰੇਹੜੀ ਲਗਾਵਾਂਗਾ ਤੇ ਤੂੰ ਪੜ੍ਹਾਈ ਕਰ, ਮੈਂ ਪੈਸੇ ਲਗਾਵਾਂਗਾ, ਮੈਂ ਰਾਤ ਰਾਤ ਦਿਨ ਇੱਕ ਕਰਕੇ ਤੈਨੂੰ ਪੜ੍ਹਾਵਾਂਗਾ। ਤੇ ਪੁੱਤ ਨੇ ਅਜਿਹਾ ਹੀ ਕੀਤਾ। ਨਾ ਉਸਨੇ ਆਓ ਦੇਖਿਆ ਨਾ ਤਾਓ ਦੇਖਿਆ, ਉਸਨੇ ਲਗਾਤਾਰ ਪੜ੍ਹਾਈ ਕਰਨੀ ਸ਼ੁਰੂ ਕੀਤੀ। ਆਦਰਸ਼ ਕੁਮਾਰ ਜੋ ਇਸ ਸਮੇਂ ਜੋ ਹੈ ਜੱਜ ਦੀ ਕੁਰਸੀ ਤੇ ਬੈਠਣ ਜਾ ਰਿਹਾ, ਉਸਨੇ ਇੱਕ ਸੌ ਬੱਤੀਵੀਂ ਰੈਂਕ ਜਿਹੜੀ ਹੈ ਉਹ ਹਾਸਲ ਕੀਤੀ ਹੈ। ਇਸ ਆਦਰਸ਼ ਪੁੱਤ ਨੂੰ ਹਰ ਕੋਈ ਸਲਾਮ ਕਰ ਰਿਹਾ, ਕਿਉਂਕਿ ਪਿਤਾ ਸਵੇਰੇ ਆਂਡੇ ਦੀ ਰੇਹੜੀ ਲਗਾਉਂਦਾ ਸੀ ਤੇ ਰਾਤ ਦੇ ਦਸ ਗਿਆਰਾਂ ਵਜੇ ਤੱਕ ਉਹ ਰੇਹੜੀ ਲਗਾਉਂਦਾ ਹੁੰਦਾ ਸੀ, ਉਹ ਵੀ ਬਿਹਾਰ ਦੀ ਇਹ ਖਬਰ ਹੈ। ਤੇ ਪੁੱਤ ਨੇ ਦਿਨ ਰਾਤ ਮਿਹਨਤ ਕੀਤੀ ਤੇ ਹੁਣ ਜੱਜ ਦੀ ਰੈਂਕ ਉਸਦੇ ਹੱਥ ਲੱਗ ਚੁੱਕੀ ਹੈ। ਦਰਅਸਲ ਜੋ ਹੈ ਇਹ ਕਿਹਾ ਜਾ ਰਿਹਾ ਹੈ ਕਿ ਜਿਹੜਾ ਆਦਰਸ਼ ਕੁਮਾਰ ਸੀ ਉਹ ਕਾਫੀ ਪੜਾਕੂ ਕਿਸਮ ਦਾ ਨਿਆਣਾ ਸੀ ਤੇ ਪਿਤਾ ਨੂੰ ਲੱਗਾ ਕਿ ਨਹੀਂ, ਮੈਂ ਇਸ ਨੂੰ ਆਂਡੇ ਦੀ ਰੇਹੜੀ ਤੇ ਨਹੀਂ ਖੜਾ ਕਰਾਂਗਾ, ਮੈਂ ਇਸ ਨੂੰ ਜੋ ਹੈ ਉਹ ਕੁਛ ਬਣਾਵਾਂਗਾ। ਤੇ ਪੁੱਤ ਨੇ ਵੀ ਪੂਰਾ ਸਾਥ ਦਿੱਤਾ ਤੇ ਰਾਤ ਦਿਨ ਇੱਕ ਪੜ੍ਹਾਈ ਕੀਤੀ ਹੈ ਤੇ ਹੁਣ ਜੋ ਹੈ ਇਸ ਦਾ ਨਾਮ ਅਖਬਾਰਾਂ ਦੀ ਹੈਡਲਾਈਨ ਦੇ ਵਿੱਚ ਆ ਗਿਆ ਹੈ। ਹਰ ਨਿਊਜ਼ ਚੈਨਲ ਤੇ ਇਸ ਬੱਚੇ ਦਾ ਨਾਮ ਹਰ ਇੱਕ ਦੁਨੀਆ ਦੇ ਵਿੱਚ ਦਿਖਾਇਆ ਜਾ ਰਿਹਾ ਹੈ ਕਿ ਕਿਵੇਂ ਤੁਸੀਂ ਗਰੀਬੀ ਦੇ ਵਿੱਚ ਜੰਮੇ ਹੋ, ਇਹਦੇ ਵਿੱਚ ਤੁਹਾਡਾ ਕੋਈ ਕਸੂਰ ਨਹੀਂ ਹੁੰਦਾ, ਪਰ ਤੁਸੀਂ ਗਰੀਬ ਹੋ ਕੇ ਹੀ ਮਰਦੇ ਹੋ। ਇਹਦੇ ਵਿੱਚ ਕਿਤੇ ਨਾ ਕਿਤੇ ਸਾਡਾ ਕਸੂਰ ਹੁੰਦਾ ਹੈ, ਅਸੀਂ ਮਿਹਨਤ ਨੂੰ ਪਹਿਲ ਨਹੀਂ ਦਿੰਦੇ। ਅਸੀਂ ਇੰਜ ਲੱਗਦਾ ਹੈ ਸਾਨੂੰ ਕਿ ਸਾਡੇ ਕੋਲ ਤਾਂ ਪੈਸਾ ਹੈ ਨਹੀਂ, ਸਾਡੇ ਕੋਲ ਤਾਂ ਅਸੀਂ ਕੀ ਕਰਾਂਗੇ, ਅਸੀਂ ਕਿਵੇਂ ਕਰਾਂਗੇ, ਪਰ ਉਸ ਜੋ ਆਦਰਸ਼ ਕੁਮਾਰ ਨੇ ਕਰਕੇ ਵਿਖਾਇਆ ਹੈ। ਸੋ ਤੁਸੀਂ ਇਸ ਸਟੋਰੀ ਨੂੰ ਕਿਵੇਂ ਦੇਖਦੇ ਹੋ ਜਰੂਰ ਦੱਸਿਓ ਅਤੇ ਇਸ ਨੂੰ ਸ਼ੇਅਰ ਜਰੂਰ ਕਰਿਓ, ਕਿਉਂਕਿ ਇਹ ਸਟੋਰੀ ਬਹੁਤ ਸਾਰਿਆਂ ਨੂੰ ਬਹੁਤ ਕੁਝ ਸਿਖਾਵੇਗੀ। ਖਾਸ ਕਰਕੇ ਜੇਕਰ ਤੁਹਾਡੇ ਘਰ ਨਿਆਣੇ ਨੇ ਤੇ ਜਰੂਰ ਸ਼ੇਅਰ ਕਰਿਓ, ਉਹਨਾਂ ਨੂੰ ਇਹ ਵੀਡੀਓ ਜਰੂਰ ਦਿਖਾਇਓ।